ਇਹ 95 ਮਾਡਲ ਹੈ ਵੀਰੇ।
ਹਾਂਜੀ।
ਟਰੈਕਟਰ ਸੋਹਣਾ, ਮੂਹਰਲੇ ਟਾਇਰ ਅੱਧੇ ਕੁ ਹੈਗੇ, ਪਿਛਲੇ ਟਾਇਰ 90 ਪੈਸੇ ਹੈਗੇ ਜੇਕੇ ਦੇ।
ਠੀਕ ਹੈ ਜੀ।
ਜਿੰਨਾ ਹੈਗਾ ਟਰੈਕਟਰ ਸਾਰਾ ਓਰੀਜਨਲ ਹੈ। ਫਾਰਮ 60 ਹੈਗਾ, 2012 ਮਾਡਲ ਹੈਗਾ, ਸੁਪਰ ਮੈਕਸ ਹੈਗਾ ਇਹ।
ਹਾਂ, ਠੀਕ ਹੈ ਜੀ।
ਟਾਇਰ ਵੀ ਪਿਛਲੇ ਹੈਗੇ 85 90 ਪੈਸੇ ਟਾਇਰ ਹੈ ਵੀਰੇ MRF ਸ਼ਕਤੀ ਦੇ।
ਟਰੈਕਟਰ ਠੀਕ ਹੈ ਜੀ।
ਜਿਹੜੇ ਸ਼ਕਤੀ ਲਾਈਫ ਐਕਸਟਰਾ, ਇੱਕ ਤਾਂ ਸ਼ਕਤੀ ਲਾਈਫ ਹੁੰਦੀ ਹੈ ਕਿ ਸ਼ਕਤੀ ਐਕਸਟਰਾ ਹੈ। ਇਹ ਸੋਨਾਲੀਕਾ ਵੀਰੇ 2017 ਮਾਡਲ ਹੈਗਾ।
ਠੀਕ ਹੈ ਜੀ।
ਟਾਇਰ ਟੂਰ ਸਾਰੇ ਨਾਲ ਦੇ ਹੀ ਆ ਇਹਦੇ, ਪਿਛਲੇ 60 ਕੁ ਪੈਸੇ ਟਾਇਰ ਆ, ਮੂਹਰਲੇ 70 75 ਪੈਸੇ ਆ। ਟਰੈਕਟਰ ਚੰਗਾ ਟਰੈਕਟਰ ਹੈਗੇ, ਟਾਇਰ ਐ ਸਮਝ ਲਾ ਵੀ ਹੈਗੇ 60 ਕੁ ਪੈਸੇ ਹੈਗੇ, ਮੂਹਰਲੇ ਅੱਧੇ ਕੁ ਹੈਗੇ।
ਠੀਕ ਹੈ ਜੀ।
ਇਹ 2011 ਮਾਡਲ ਆ ਬਈ। ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ ਵੀਰੇ।
ਇੰਜਨ ਗੇਅਰ ਦਾ ਬਾਈ ਕਹਿੰਦਾ ਚੰਗਾ ਹੈ, ਰੰਗ ਪੇਂਟ ਦਾ ਵੀ ਓਰੀਜਨਲ ਹੈ।
ਰੰਗ ਪੇਂਟ ਦਾ ਜਿੰਨਾ ਹੈਗਾ ਓਰੀਜਨਲ ਹੀ ਆ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ ਅੱਜ ਪੱਖੋ ਕੈਂਚੀਆਂ ਤੇ ਬਾਈ ਗੱਗੂ ਕੋਲੇ, ਤੇ ਸਾਹਮਣੇ ਬਾਈ ਦਾ ਬੋਰਡ ਲੱਗਿਆ ਹੋਇਆ ਟਰੈਕਟਰ ਸੇਲ ਪਰਚੇਜ। ਬਾਈ ਨੇ ਕਰਦੇ ਆ ਗੱਲ, ਸਾਹਮਣੇ ਬਾਈ ਗੱਗੂ ਖੜਾ। ਸਤਿ ਸ੍ਰੀ ਅਕਾਲ ਬਾਈ ਗੱਗੂ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਠੀਕ ਹੈ, ਵਧੀਆ।
ਤੇ ਕਿੰਨੇ ਕੁ ਟਰੈਕਟਰ ਰੱਖ ਸਕਦੇ ਆ ਬਾਈ?
ਟਰੈਕਟਰ ਹੁੰਦੇ ਆ ਵੀਰੇ ਆਪਣੇ ਕੋਲ 9-10 ਟਰੈਕਟਰ ਹੁੰਦੇ ਆ।
ਅੱਛਾ, ਪੱਕਾ ਅੱਡਾ ਇੱਥੇ ਆਏ, ਕੀ ਲੋਕੇਸ਼ਨ ਪੈ ਗਈ?
ਹਾਂ ਜੀ, ਹਾਂ, ਇੱਥੇ ਆਪਣਾ ਪੱਖੋਂ ਕੈਂਚੀਆਂ ਪੈ ਜਾਂਦੀਆਂ ਵੀਰੇ। ਇਹ ਆਪਣਾ ਬਰਨਾਲੇ ਤੋਂ 12 ਕਿਲੋਮੀਟਰ ਹੈ, ਤੇ ਜਦੋਂ ਬਰਨਾਲੇ ਤੋਂ ਆਪਾਂ ਸਿਆਣਾ ਭਦੌੜ ਨੂੰ ਜਾਂਦੇ ਹੈਗੇ, ਬਾਜੇ ਨੂੰ ਜਾਂਦੇ ਹਾਂ, ਤੇ ਬਰਨਾਲੇ ਤੋਂ 12 ਕਿਲੋਮੀਟਰ ਰਹਿ ਜਾਂਦੇ ਪੱਖੋਂ ਕੈਂਚੀਆਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਵੀਰੇ, ਇਹ ਆਪਣਾ ਵਿਸ਼ਵਕਰਮਾ।
ਕੀ ਨਾਮ ਤੇ ਹੈ ਜੀ ਆਪਣਾ ਇਹ? ਵਿਸ਼ਵਕਰਮਾ ਟਰੈਕਟਰ ਸੇਲ ਪਰਚੇਜ।
ਹਾਂ ਜੀ, ਹਾਂ, ਸੇਲ ਪਰਚੇਜ਼ ਵੀਰੇ।
ਠੀਕ ਹੈ ਜੀ। ਜਿਹੜੇ ਟਰੈਕਟਰ ਦਿਖਾਵਾਂਗੇ ਬਾਈ ਪੰਜਾਬ ਨੰਬਰ,
ਪੰਜਾਬ ਨੰਬਰ, ਸਾਰੇ ਪੰਜਾਬ ਨੰਬਰ ਹੈ ਵੀਰੇ।
ਕਾਪੀ ਕਾਗਜ਼ਾਂ ਦੇ
ਸਭ ਕਾਗਜ਼ ਇੱਕ ਨੰਬਰ ਆਪਣਾ।
ਇੱਕ ਨੰਬਰ।
ਹਾਂ ਜੀ,
ਠੀਕ ਹੈ ਜੀ। ਬਾਈ ਦਾ ਕੰਮ ਇੱਕ ਨੰਬਰ ਹੈ ਬਾਈ। ਟਰੈਕਟਰ ਦਿਖਾਉਣੇ ਆ ਤੁਹਾਨੂੰ ਹੁਣ। ਸਵਰਾਜ ਤੋਂ 35 ਦੇ ਤੋਂ ਸਟਾਰਟ ਕਰਦੇ ਆ ਬਾਈ, ਇਹਦੇ ਬਾਰੇ ਦੱਸੀ ਜਰਾ।
ਇਹ 95 ਮਾਡਲ ਹੈ ਵੀਰੇ।
ਹਾਂਜੀ,
ਟਰੈਕਟਰ ਸੋਹਣਾ, ਮੂਹਰਲੇ ਟਾਇਰ ਅੱਧੇ ਕੁ ਹੈਗੇ, ਪਿਛਲੇ ਟਾਇਰ 90 ਪੈਸੇ ਹੈਗੇ ਜੇਕੇ ਦੇ।
ਠੀਕ ਹੈ ਜੀ।
ਜਿੰਨਾ ਹੈਗਾ ਟਰੈਕਟਰ ਸਾਰਾ ਓਰੀਜਨਲ ਹੈ।
ਠੀਕ ਹੈ। ਇੰਜਨ ਗੇਅਰ ਦਾ?
ਹਾਂ, ਇੰਜਨ ਗੇਅਰ ਦਾ ਪੂਰਾ, ਚਾਹੇ 2 ਘੰਟੇ ਅਗਲਾ ਵਾਹ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ,
ਇੰਜਨ ਗੇਅਰ ਦਾ ਬਾਈ ਕਹਿੰਦਾ ਚਾਹੇ 2 ਘੰਟੇ ਵਾਹ ਕੇ ਤਸੱਲੀ ਕਰਕੇ ਲੈ ਜਿਓ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ।
ਆ ਸ਼ੋਅ ਸ਼ੂ ਦਾ ਸਾਰਾ ਓਰੀਜਨਲ ਹੈਗਾ ਵੀਰ।
ਸਾਰਾ ਰੀਜਨਲ ਹੈ, ਸਾਰਾ ਰੀਜਨਲ ਹੈ, ਸਿੰਪਲ ਕੱਪੜੇ ਵਾਲੀ ਛਤਰੀ।
ਹਾਂ, ਕੱਲਾ ਚੈਂਬਰ ਜ਼ਰੂਰ ਇਹਦਾ ਬਦਲਿਆ ਹੁੰਦਾ ਕਿ ਚੈਂਬਰ, ਕਿਉਂਕਿ ਆਹ ਮਾਡਲ 'ਚ ਨਾ ਪਹਿਲਾਂ 95 96 ਦੂਜੇ ਆਉਂਦੇ ਹੁੰਦੇ ਸੀਗੇ, ਤੇ ਚੈਂਬਰ ਉੱਚੇ ਮਾਡਲ ਵਾਲਾ ਲੱਗਾ ਹੋਇਆ, ਚੈਂਬਰ ਤੇ ਜ਼ਰੂਰ ਮਾੜੀ ਟੱਚਿੰਗ ਹੋਈ ਵੀ ਆ, ਬਾਕੀ ਸਾਰਾ ਜੈਨੂਅਨ ਟਰੈਕਟਰ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮਾਡਲ 95 ਵੀਰੇ।
ਤੇ ਮਾਡਲ ਇਹ ਰੇਟ
ਰੇਟ ਇਹ ਦੇਵਾਂਗੇ ਆਪਾਂ 1.5 ਲੱਖ ਰੁਪਏ ਦਾ ਜੀ।
1.5 ਲੱਖ ਦਾ, 1.5 ਲੱਖ ਰੁਪਏ ਦਾ ਬਣੂ ਮਿੱਤਰੋ ਇਹ ਟਰੈਕਟਰ।
ਹਾਂਜੀ ਹਾਂਜੀ,
ਟਰੈਕਟਰ ਚੈੱਕ ਕਰ ਸਕਦੇ, ਹੋਰ ਵੀ ਮਾਨਤਾਨ ਹੋ ਜੂ ਮੌਕੇ ਤੇ।
ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਂਦਾ ਹੁੰਦਾ। ਹਾਂ, ਐ ਨਹੀਂ ਸਹੁੰ ਪਾ ਕੇ ਸੌਦੇ ਹੁੰਦੇ ਨਹੀਂ ਹੁੰਦੇ।
ਤੇ ਕੋਈ ਸਹੁੰ ਪਾ ਕੇ ਬਾਈ ਕਹਿੰਦਾ ਸੌਦੇ ਨਹੀਂ ਹੁੰਦੇ।
ਹਾਂਜੀ,
ਮੂਹਰੇ ਆ ਗਿਆ 60 ਫਾਰਮ, ਇਹ ਤਾਂ ਬਿਲਕੁਲ ਨਵਾਂ ਹੀ ਲੱਗਦਾ ਹੈ।
ਫਾਰਮ 60 ਹੈ ਵੀਰੇ, ਸੁਪਰ ਮੈਕਸ ਹੈ। ਹਾਂ ਵੀਰੇ, ਚੰਗਾ ਟਰੈਕਟਰ ਹੈਗਾ ਸਾਰੇ ਹੀ।
ਠੀਕ ਹੈ ਜੀ।
ਫਾਰਮ 60 ਹੈਗਾ, 2012 ਮਾਡਲ ਹੈਗਾ, ਸੁਪਰ ਮੈਕਸ ਹੈਗਾ ਇਹ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ 'ਚ, ਟਾਇਰਾਂ ਦੀ ਕੰਡੀਸ਼ਨ ਤਾਂ 90-95 ਪੈਸੇ ਪਏ ਨੇ ਹਨਾ।
ਹਾਂ, ਟਾਇਰ 90 95 ਪੈਸੇ ਵੀਰੇ। ਹਾਂਜੀ ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਕਿਵੇਂ ਬਾਈ ਕੱਕੂ?
ਰੰਗ ਪੇਂਟ ਮਾੜਾ ਮੋਟਾ ਤਾਂ ਭਰਾਵਾ ਸਾਨੂੰ ਆਦਤ ਹੁੰਦੀ ਹੈ ਵਪਾਰੀਆਂ ਨੂੰ, ਮਾੜਾ ਮੋਟਾ ਤਾਂ ਅਸੀਂ ਮੇਕਅਪ ਕਰ ਹੀ ਦਿੰਦੇ ਹੁੰਦੇ ਹੈਗੇ।
ਠੀਕ ਹੈ, ਠੀਕ ਹੈ,
ਹੈਂ, ਉਹ ਇੰਜਨ ਗੇਅਰ ਦਾ ਚੰਗਾ ਟਰੈਕਟਰ ਸਾਰੇ ਕਾਸੇ ਦਾ ਹੀ।
ਠੀਕ ਹੈ। ਇੰਜਨ ਗੇਅਰ ਦਾ ਬਾਈ ਕਹਿੰਦਾ ਚੰਗਾ ਹੈ, ਮਾੜਾ ਮੋਟਾ ਹੋਇਆ ਬਾਈ ਰੰਗ ਪੇਂਟ ਪਹਿਲਾਂ ਹੀ ਦੱਸਤਾ ਬਾਈ ਨੇ ਹਨਾ।
ਰੰਗ ਪੇਂਟ ਪਤਾ ਕੀ ਗੱਲ ਹੋ ਜਾਂਦੀ ਆ, ਸਾਡੀ ਜਿਵੇਂ ਆਦਤ ਹੈਗੀ ਆਹ ਮੂਹਰੋਂ ਰਿੰਮਾਂ ਦੀਆਂ ਕੋਰਾਂ ਨਿਕਲੀਆਂ, ਇਹ ਕਰਾ ਤੀਆਂ, ਪਿਛਲੇ ਰਿੰਮਾਂ ਦੀਆਂ ਅੰਦਰੋਂ ਕੋਰਾਂ ਕਰਾਤੀਆਂ, ਹੈਂ ਬੰਪਰ ਕਰਾਤਾ ਮਾੜਾ ਮੋਟਾ, ਜਿਵੇਂ ਆਹ ਚੀਜ਼ਾਂ ਤੋਂ ਇੱਥੋਂ ਲਹਿ ਜਾਂਦਾ ਹੁੰਦਾ ਮਾੜਾ ਮੋਟਾ, ਸਾਡੀ ਆਦਤ ਜੀ ਹੁੰਦੀ ਵੀ ਕਦੇ ਕਲਮ ਜੀ ਕਿਤੇ ਲਾਤੀ, ਕਿਤੇ ਕਿਤੇ ਲਾਤੀ, ਇਹਦੇ ਨਾਲ ਉਹ ਸੋਹਣਾ ਲੱਗਣ ਲੱਗ ਜਾਂਦਾ, ਹੋਰ ਨਹੀਂ ਗੱਲ ਹੈਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋਹਣਾ ਲੱਗਣ ਲੱਗ ਜਾਂਦਾ।
ਹਾਂਜੀ ਹਾਂ।
ਸਿੰਪਲ ਕੱਪੜੇ ਵਾਲੀ ਸਾਦਰੀ, ਗੱਦੀਆਂ ਗੁੱਦੀਆਂ ਲੱਗੀਆਂ ਹੋਈਆਂ ਨੇ। ਮਾਡਲ ਕਿੰਨੇ ਸੀ ਬਾਈ ਇਹ?
ਮਾਡਲ 2012 ਮਾਡਲ ਵੀਰੇ।
12 ਮਾਡਲ ਦਾ ਰੇਟ ਕਿੰਨਾ ਗਿਆ ਗੱਗੂ?
ਇਹਦਾ ਊਂ ਤਾਂ ਵੀਰੇ ਆਪਾਂ ਮੰਡੀ ਵਾਲਾ ਰੇਟ ਤਾਂ 4.25 ਲੱਖ ਰੁਪਈਆ ਕਰਦੇ ਆ, ਦੇਵਾਂਗੇ ਆਪਾਂ 4 ਲੱਖ ਰੁਪਈਏ ਦਾ ਜੀ।
ਠੀਕ ਹੈ ਜੀ। 4 ਲੱਖ ਦਾ ਮਿੱਤਰੋ ਇਹ ਬਣੂਗਾ।
ਹਾਂਜੀ ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਤੇ ਅੱਗੇ ਆ ਗਿਆ ਸੋਨਾਲੀਕਾ, ਇਹ
ਇਹ ਸੋਨਾਲੀਕਾ ਹੈਗਾ ਵੀਰੇ, 2005 ਮਾਡਲ ਹੈਗਾ।
5 ਮਾਡਲ ਬਾਈ।
ਹਾਂਜੀ ਹਾਂਜੀ।
ਠੀਕ ਹੈ, ਤੇ ਠੀਕ ਹੈ ਜੀ,
ਟਰੈਕਟਰ ਸੋਹਣਾ ਗਾ ਤੇ ਸਾਰਾ ਹੀ ਚੰਗਾ ਟਰੈਕਟਰ ਜਿੰਨਾ ਹੈਗਾ ਬਾਡੀ ਬੂਡੀ ਲਾਈਨ ਦਾ।
ਠੀਕ ਹੈ ਜੀ।
ਹਾਂ, ਰੀਜਨਲ ਟਰੈਕਟਰ ਆ ਸਾਰਾ।
ਇੰਜਨ ਗੇਅਰ ਦਾ ਵੀ ਓਕੇ ਹੈ।
ਇੰਜਨ ਗੇਅਰ ਦਾ ਇਹ ਵੀ ਚਾਹੇ ਵਾਹ ਕੇ ਦੇ ਜਾਏ ਅਗਲਾ, ਕੋਈ ਹੋਰ ਠੀਕ ਆ।
ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਚਾਹੇ ਬਾਹ ਕੇ ਲੈ ਜਾਓ ਮਿੱਤਰੋ, ਚੰਗਾ ਟਰੈਕਟਰ ਹੈ।
ਟਾਇਰ ਵੀ ਪਿਛਲੇ ਹੈਗੇ ਹੈਗੇ 85-90 ਪੈਸੇ ਟਾਇਰ ਹੈ ਵੀਰੇ MRF ਸ਼ਕਤੀ ਦੇ।
ਟਰੈਕਟਰ ਠੀਕ ਹੈ ਜੀ,
ਹਾਂ, ਜਿਹੜੇ ਸ਼ਕਤੀ ਲਾਈਫ ਐਕਸਟਰਾ, ਇੱਕ ਤਾਂ ਸ਼ਕਤੀ ਲਾਈਫ ਹੁੰਦੀ ਹੈ ਕਿ ਸ਼ਕਤੀ ਐਕਸਟਰਾ ਹੈ।
ਠੀਕ ਹੈ, ਐਕਸਟਰਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਰਿਮਾਂ ਰੁਮਾਂ ਦਿਖਾ ਕਹਿੰਦੇ ਸਾਰਾ ਰੀਜਨਲ ਹੈ ਵੀਰੇ।
ਰੇਨ ਵਾਲਾ ਸਾਰਾ ਬਾਈ, ਮਗਰੈਟਾ ਮਰੂਟਾਂ ਦਾ ਸਾਰੇ।
ਹਾਂ, ਮਗਰਾਟਾ ਮਗਰੂਟਾਂ ਦਾ ਇੱਕ ਆ ਲਾਸਟ ਇੱਕ ਆ ਪੀਸ ਥੋੜ੍ਹਾ ਜਿਹਾ ਥੱਲੋਂ ਗਲਿਆ ਵਾ ਸੀਗਾ, ਇਹ ਜ਼ਰੂਰ ਕਰਾਇਆ, ਹੋਰ ਨਹੀਂ ਹੈਗਾ ਵੀ ਕਿਸੇ ਪਾਸੋਂ।
ਠੀਕ ਹੈ ਜੀ, ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਬਾਕੀ ਸਾਰਾ ਰੀਜਨਲ ਜਿੰਨਾ ਹੈਗਾ ਸਾਰਾ ਰੀਜਨਲ ਆ। ਮਗਰਾਟਾ ਮਗਰੂਟਾਂ ਦੇ ਛੱਤਾਂ ਉੱਤੇ ਦੇ ਰੰਗ ਉਵੇਂ ਹੀ ਪਿਆ ਬਾਈ ਇੱਧਰੋਂ।
ਠੀਕ ਹੈ ਜੀ। ਉਵੇਂ ਜੇਕਰ ਬੱਗੋ ਜੀ ਪਈ ਹੈ, ਜਾਣੀ ਕਿ ਕਿਰਾਇਆ ਨਹੀਂ।
ਨਾ ਨਾ, ਕਰਾਉਣ ਦੀ ਲੋੜ ਹੀ ਨਹੀਂ ਵੀਰੇ, ਸਾਫ਼ ਟਰੈਕਟਰ ਹੈਗਾ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਮਾਡਲ ਇਹ ਕਿੰਨੇ ਸੀ?
ਮਾਡਲ 2005 ਵੀਰੇ।
2005।
ਹਾਂਜੀ ਹਾਂਜੀ।
2005 ਮਾਡਲ ਆ ਗਿਆ। 2005 ਮਾਡਲ ਦਾ ਬਾਈ ਰੇਟ
ਰੇਟ ਆਪਾਂ ਇਹ ਦੇਵਾਂਗੇ ਵੀਰੇ 2,65,000 ਰੁਪਏ ਦਾ।
2,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ, ਆ ਸ਼ੋਅ ਸ਼ੂ ਦਾ ਸਾਰਾ ਰੀਜਨਲ ਟਰੈਕਟਰ ਹੈ ਕਹਿੰਦੇ।
ਸਾਰਾ ਰੇਨ ਵਾਲਾ ਹੈ।
ਹਾਂ
ਸੋ ਸੂ ਦਾ ਬਾਈ ਕਹਿੰਦਾ ਸਾਰਾ ਰੇਨ ਵਾਲਾ ਹੈ, ਚੰਗਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਚ ਆ ਗਿਆ, ਚਲਾਈ ਚਲੂਈ ਦਾ ਵਧੀਆ।
ਹਾਂ, ਚਲਾਈ ਚਲੂਈ ਦਾ ਬਹੁਤ ਚੰਗਾ ਟਰੈਕਟਰ ਆ
ਤੇ ਮੂਹਰੇ ਆ ਗਿਆ ਸੋਨਾਲੀਕਾ 750, ਇਹਦੇ ਬਾਰੇ ਦੱਸੀ ਬਾਈ।
ਇਹ। ਹਾਂਜੀ, ਇਹ ਸੋਨਾਲੀਕਾ ਵੀਰੇ 2017 ਮਾਡਲ ਹੈਗਾ।
ਠੀਕ ਹੈ ਜੀ,
ਟਾਇਰ ਟੂਰ ਸਾਰੇ ਨਾਲ ਦੇ ਹੀ ਆ ਇਹਦੇ, ਪਿਛਲੇ 60 ਕੁ ਪੈਸੇ ਟਾਇਰ ਆ, ਮੂਹਰਲੇ 70 75 ਪੈਸੇ ਆ।
ਠੀਕ ਹੈ ਜੀ,
ਤੇ ਸੋਹਣਾ ਟਰੈਕਟਰ ਹੈਗਾ ਸਾਰਾ ਹੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਵੀਰੇ ਨਾਲ ਦੇ ਟਾਇਰ ਪਏ ਹਲੇ, ਐਂ ਸਮਝ ਲਾ ਵੀ 1800-1900 ਘੰਟਾ ਚੱਲਿਆ ਹੋਊਗਾ ਇਹਨੂੰ, ਹੋਇਆ ਇੰਜਨ ਨੂੰ ਕੀ ਹੋਣਾ ਇਹਨੂੰ।
ਠੀਕ ਹੈ, 1800-1900 ਘੰਟਾ ਮਿੱਤਰੋ ਕੁੱਲ ਚੱਲਿਆ ਹੋਇਆ। ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ ਜੀ।
ਰੰਗ ਪੇਂਟ ਕਿਤੋਂ
ਰੰਗ ਪੈਂਟ ਕਲਮ ਵੀ ਨਹੀਂ ਲੱਗੀ ਵੀਰੇ ਕਿਤੇ, ਕਰਨ ਦੀ ਲੋੜ ਹੀ ਨਹੀਂ ਪਈ, ਨਵਾਂ ਟਰੈਕਟਰ ਬਹੁਤ ਜ਼ਿਆਦਾ ਹੈ ਨਾ।
ਕਲਮ ਵੀ ਨਹੀਂ ਲੱਗੀ ਬਾਈ ਕਹਿੰਦਾ। ਟਰੈਕਟਰ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਹੈ।
ਹਾਂ,
ਤੇ ਟਰੈਕਟਰ ਦੇਖ ਸਕਦੇ ਹੋ, ਸਾਰਾ ਰੇਨ ਵਾਲਾ ਬਾਈ ਕਹਿੰਦਾ ਫੁੱਲ ਗਾਰੰਟੀ ਲੈ ਰਿਹਾ। ਤੁਸੀਂ ਬਾਹ ਕੇ ਤਸੱਲੀ ਕਰਕੇ ਬਾਈ ਆਪਦਾ ਟਰੈਕਟਰ ਨੂੰ ਲਿਜਾ ਸਕਦੇ ਹੋ। ਡੰਡਾ ਫੱਟੀ ਡਰਾਵਲ ਨਾਲ ਆ ਸਾਰਾ ਕੁਛ।
ਸਾਰਾ ਕੁਝ ਨਾਲ ਹੈ ਵੀਰੇ, ਕਿਸੇ ਚੀਜ਼ ਦੇ ਉਹ ਨਹੀਂ ਹੈਗਾ।
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਮਾਡਲ ਇਹ ਕਿੰਨੇ ਆ ਗਿਆ ਸੀ ਤੇ ਰੇਟ ਬਾਈ ਜੀ?
ਮਾਡਲ 2017 ਮਾਡਲ ਬਈ। ਰੇਟ ਇਹਦਾ ਆਪਾਂ ਦੇਵਾਂਗੇ ਇਹ 4,85,000 ਰੁਪਏ ਦਾ ਵੀਰੇ।
4,85,000 ਦਾ ਬਾਈ ਇਹ ਬਣੂਗਾ।
ਹਾਂ, ਬੜਾ ਸਿਕੰਦਰ ਬਾਕੀ ਹੋਰ ਹੁੰਦਾ ਨਾ, ਮਾੜਾ ਮੋਟੇ ਯਾਰ ਸਹੁੰ ਪਾ ਕੇ ਸੌਦੇ ਤਾਂ ਹੁੰਦੇ ਨਹੀਂ ਹੁੰਦੇ, ਮਾੜਾ ਮੋਟਾ ਹੇਠ ਉੱਤਾ ਹੋ ਜਾਂਦਾ ਹੁੰਦਾ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਹਾਂਜੀ ਹਾਂਜੀ ਹਾਂਜੀ। ਹੇਠ ਉੱਤਾ ਹੋ ਜਾਂਦਾ ਮੌਕੇ ਤੇ।
ਹਾਂ, ਮਾੜਾ ਮੋਟਾ ਜੋ ਸੌਦਾ ਕਰਦੇ ਆ ਨਾ, ਮਾੜਾ ਮੋਟਾ ਵੱਧ ਘੱਟ ਹੋ ਜਾਂਦੇ ਹੁੰਦੇ ਆ, ਉਹ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਮੌਕੇ ਤੇ ਵੀ ਵਾਧਾ ਘੱਟ ਹੋ ਜਾਂਦਾ।
ਹਾਂ
ਤੇ ਮੂਹਰੇ ਆ ਗਿਆ ਫੇਰ ਸੋਨਾਲੀਕਾ 750, ਇਹਦੇ ਬਾਰੇ ਬਾਈ ਦੱਸੀ।
ਹਾਂਜੀ ਹਾਂਜੀ। ਇਹ ਟਰੈਕਟਰ ਚੰਗਾ ਟਰੈਕਟਰ ਹੈ ਕਿ ਟਾਇਰ ਐਂ ਸਮਝ ਲਾ ਵੀ ਹੈਗੇ ਹੈਗੇ 60 ਕੁ ਪੈਸੇ ਹੈਗੇ, ਮੂਹਰਲੇ ਅੱਧੇ ਕੁ ਹੈਗੇ।
ਠੀਕ ਹੈ ਜੀ।
ਇਹ 2011 ਮਾਡਲ ਆ ਬਈ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਡਬਲ ਕਲੱਚ?
ਡਬਲ ਕਲੱਚ ਹੈ ਵੀਰੇ ਟਰੈਕਟਰ ਤਾਂ।
ਠੀਕ ਹੈ ਜੀ, ਡਬਲ ਕਲੱਚ ਹੈ।
ਇਹ ਸਿੰਪਲ ਕਟਾਈ ਚ ਆ ਜਾਂਦਾ ਹੈਗਾ।
ਸਿੰਪਲ ਕਟਾਈ ਚ ਹੈ।
ਹਾਂਜੀ ਹਾਂਜੀ।
ਰਿੰਬ ਰੁੰਬ ਤੁਸੀਂ ਦੇਖ ਸਕਦੇ ਹੋ, ਸਾਦੀ ਸਤਰੀ ਹੈ ਤੇ ਟਰੈਕਟਰ ਚੰਗਾ ਹੈ।
ਹਾਂ, ਟਰੈਕਟਰ ਸੋਹਣਾ ਹੈਗਾ।
ਤੇ ਡੰਡਾ ਫੱਟੀ ਹੁੱਕ ਨਾਲ ਹੈ ਬਾਈ।
ਹਾਂਜੀ ਹਾਂਜੀ।
ਤੇ ਟਰੈਕਟਰ ਦੇਖ ਸਕਦੇ ਹੋ ਤੇ ਪੂਰਾ ਗੱਦੀਆਂ ਗੁੱਦੀਆਂ ਲੱਗੀਆਂ ਹੋਈਆਂ ਨੇ। ਇਹ ਨਾਲ ਹੀ ਨਾਲ ਹੀ ਆਈਆਂ ਨੇ ਬਾਈ?
ਬਾਈ ਸਾਰਾ ਕੁਝ ਲਾ ਕੇ ਦੇਣਾ ਪੈਂਦਾ ਆਪਾਂ ਨੂੰ ਤਾਂ ਇਹ ਨਾਲ ਲੱਗਿਆ ਹੁਣ, ਹਾਂ, ਲਾ ਕੇ ਦੇਣਾ ਪੈਂਦਾ।
ਲਾ ਕੇ ਦੇਣਾ ਪੈਂਦਾ ਕੁਛ ਤਾਂ, ਯਾਨੀ ਕਿ ਵੀ ਤੁਹਾਨੂੰ ਕਰਨਾ ਪੈਂਦਾ ਹਨਾ।
ਸਾਰਾ ਕੁਝ ਸਾਨੂੰ ਤਾਂ ਪੂਰਾ ਦੇਣਾ ਪੈਂਦਾ। ਜਿਵੇਂ ਆਹ ਟਰੈਕਟਰ ਆ ਹੁਣ ਡੰਡਾ ਇਹਦੇ ਗੁੱਲਾ ਗੱਲਾ ਹੈ ਨਹੀਂ ਸੀ, ਪਾ ਕੇ ਦਿੱਤਾ ਨਵਾਂ ਆਪਾਂ ਨੂੰ।
ਠੀਕ ਹੈ ਜੀ, ਯਾਨੀ ਕਿ ਏਜੰਸੀ ਵਾਲਿਆਂ ਵਾਂਗੂ ਬਾਈ ਮਾੜਾ ਮੋਟਾ ਤਿਆਰ ਕਰਕੇ ਦੇਣਾ ਪੈਂਦਾ।
ਸਾਰਾ ਸਾਰਾ ਸਮਾਨ ਲਾ ਕੇ ਦੇਣਾ ਪੈਂਦਾ ਵੀਰੇ। ਅਗਲਾ ਕਹਿੰਦਾ ਯਾਰ ਇਹਦੇ ਗੁੱਲਾ ਹੈ ਨਹੀਂ, ਇਹਦੇ ਡਰਾਬਰ ਨਹੀਂ ਹੈ ਨਹੀਂ, ਸਾਰਾ ਕੁਝ ਦੇਣਾ ਪੈਂਦਾ।
ਠੀਕ ਹੈ ਜੀ। ਤੇ ਮਾਡਲ ਇਹ ਸੀ 11 ਤੇ ਰੇਟ?
ਰੇਟ ਇਹ ਦੇਵਾਂਗੇ ਵੀਰੇ ਆਪਾਂ 3 ਲੱਖ ਰੁਪਏ ਦਾ ਜੀ।
3 ਲੱਖ ਦਾ।
ਹਾਂਜੀ ਹਾਂਜੀ।
3 ਲੱਖ ਦਾ ਇਹ ਮਿੱਤਰੋ ਬਣੂਗਾ ਨੈਟ ਫਿੱਟ। ਟਰੈਕਟਰ ਚੰਗਾ ਹੈ ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਹਾਂ। ਚਾਹੇ ਇਹ ਸਟੈਂਡਰਡ ਹੈਗਾ ਵੀਰੇ 460।
ਤੇ ਮੂਹਰੇ ਆ ਗਿਆ ਸਟੈਂਡਰਡ 460, ਇਹਦੇ ਬਾਰੇ ਦੱਸੀ ਬਾਈ।
ਹਾਂਜੀ ਵੀਰੇ। ਇਹ 2004 ਮਾਡਲ ਹੈ ਵੀਰੇ।
ਹਾਂਜੀ,
ਪਾਵਰ ਸਟੀਅਰਿੰਗ ਇਹ ਹੋਇਆ ਵਾ ਗਾ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਵਧੀਆ ਘਾਲੀ ਵਾਲਿਆਂ ਤੋਂ ਹੋਇਆ ਵਾ, ਐ ਨਹੀਂ ਹੈਗਾ ਵੀ ਦੂਜਾ ਹੀ ਹੋਊਗਾ।
ਠੀਕ ਹੈ ਜੀ।
ਤੇ ਮਤਲਬ ਕਿ ਹੋਰ ਨਾਲ 3 ਸਪੀਡ ਹੋਇਆ ਵਾ ਟਰੈਕਟਰ।
3 ਸਪੀਡ ਵੀ ਹੋਇਆ ਹੋਇਆ ਟਾਇਰ।
ਹਾਂਜੀ ਹਾਂਜੀ। ਮੂਹਰਲੇ ਟਾਇਰ ਤਾਂ ਗੋਲ ਹੀ ਹੈਗੇ ਤੇ ਪਿਛਲੇ ਟਾਇਰ ਹੈਗੇ ਅੱਧੇ ਕੁ ਟਰੈਕਟਰ ਦੇ।
ਠੀਕ ਹੈ ਜੀ। ਠੀਕ ਹੈ ਜੀ।
ਮਗਰ ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ ਵੀਰੇ।
ਇੰਜਨ ਗੇਅਰ ਦਾ ਕਿੱਦਾਂ ਰਹੂਗਾ? ਇੰਜਨ ਗੇਅਰ ਦਾ ਬਾਈ ਕਹਿੰਦਾ ਚੰਗਾ ਹੈ। ਰੰਗ ਪੇਂਟ ਦਾ ਵੀ ਓਰੀਜਨਲ ਹੈ।
ਰੰਗ ਪੇਂਟ ਦਾ ਜਿੰਨਾ ਹੈਗਾ ਓਰੀਜਨਲ ਹੀ ਹੈ।
ਇਹਦਾ ਰੰਗ ਉੱਡਦਾ ਨਹੀਂ ਹਨਾ?
ਹਾਂਜੀ ਹਾਂ।
ਇਹਦਾ ਰੰਗ ਉੱਡਦਾ ਨਹੀਂ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਬੈਟਰੀ ਧਰ ਕੇ ਦੇਵੋਗੇ?
ਹੈ ਜੀ ਬੈਟਰੀ, ਹਾਂ ਬੈਟਰੀ ਇਹਦੀ ਵੀ ਮਤਲਬ ਕਿ ਵੀ ਉਹ ਸੀਗੀ ਡਾਊਨ ਹੋ ਗਈ ਖੜੇ ਦੀ, ਤੇ ਤਾਂ ਕਰਕੇ ਇਹਦੇ ਬੈਟਰੀ ਬੂਟਰੀ ਆਪਾਂ ਨੂੰ ਦੇਵਾਂਗੇ ਰੱਖ ਕੇ ਅਗਲੇ ਨੂੰ, ਸੈਲਫ ਸਟਾਰਟ ਦੇਵਾਂਗੇ ਯਾਰ।
ਠੀਕ ਹੈ ਜੀ। ਠੀਕ ਹੈ ਜੀ। ਮਾਡਲ ਇਹ ਕਿੰਨੇ ਆ ਗਿਆ ਬਾਈ?
ਮਾਡਲ 2004 ਆ ਗਿਆ ਵੀਰੇ। ਹਾਂਜੀ ਹਾਂਜੀ।
4 ਮਾਡਲ ਦਾ ਰੇਟ
ਇਹ ਦੇਵਾਂਗੇ ਆਪਾਂ ਮਤਲਬ ਕਿ ਵੀ 3 ਲੱਖ ਰੁਪਏ ਦਾ ਹੋਊਗਾ। ਹਾਂ ਜਾਂ ਨਾ।
3 ਲੱਖ ਰੁਪਏ ਦੀ ਜੈਸ ਜਾਂ ਨੋ ਹੋਊਗੀ ਬਈ ਇਹ ਟਰੈਕਟਰ ਚੋਂ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਇਲਾਵਾ ਕੋਈ ਹੋਰ ਵੀ ਹੁੰਦੇ ਆ?
ਟਰੈਕਟਰ ਤਾਂ ਹੋਰ ਵੀ ਹੁੰਦੇ ਹੈਗੇ ਟਰੈਕਟਰ ਤਾਂ, ਹੁਣ ਇੰਨਾ ਨਾ ਵੀ ਮਤਲਬ ਕਿ ਵੀ ਸੀਜ਼ਨ ਦਾ ਟਾਈਮ ਹੈ, ਟਰੈਕਟਰ ਵਿਕੀ ਤਾਂ ਜਾਂਦੇ ਆ ਪਰ ਬਾਹਰੋਂ ਮਿਲ ਨਹੀਂ ਰਿਹਾ ਟਰੈਕਟਰ 10 ਦਿਨਾਂ 'ਚ ਨਾ।
ਠੀਕ ਹੈ ਜੀ। ਠੀਕ ਹੈ ਜੀ, ਵਿਕੀ ਜਾਂਦੇ ਆ, ਬਾਹਰੋਂ ਨਹੀਂ ਮਿਲਦਾ।
ਹਾਂ, ਤਾਂ ਕਰਕੇ ਹੁਣ ਟਰੈਕਟਰ ਅੱਜ 6-7 ਨਹੀਂ ਤਾਂ ਆਪਣੇ ਕੋਲ 9-10 ਟਰੈਕਟਰ ਹੁੰਦੇ ਹਰ ਵਕਤ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਦੁਬਾਰਾ ਫੇਰ ਬੋਲ ਦਿਓ।
ਲੋਕੇਸ਼ਨ ਵੀਰੇ ਆਪਾਂ ਪੱਖੋ ਕੈਂਚੀਆਂ ਹੈਗੀਆਂ। ਪੱਖੋ ਕੈਂਚੀਆਂ ਨਾ ਜਦੋਂ ਆਪਾਂ ਬਰਨਾਲੇ ਤੋਂ ਆਉਣੇ ਆ ਤਾਂ 12 ਕਿਲੋਮੀਟਰ ਹੈ।
ਠੀਕ ਠੀਕ ਹੈ ਜੀ।
ਇੱਧਰ ਸੈਣੇ ਭਦੌੜ ਤੋਂ ਵੀ 10-12 ਕਿਲੋਮੀਟਰ, ਤਪੇ ਤੋਂ 7-8 ਕਿਲੋਮੀਟਰ ਹੈਗਾ।
ਠੀਕ ਹੈ ਜੀ।
ਵਿਚਾਲੇ ਪੱਖੋ ਕੈਂਚੀਆਂ ਪੈਂਦੀਆਂ ਵੀਰੇ, ਪੱਖੋ ਕੈਂਚੀਆਂ ਤੇ ਟਰੈਕਟਰ ਆਪਣੇ ਖੜੇ ਹੁੰਦੇ ਹੈਗੇ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ 98155 74755।
ਠੀਕ ਹੈ ਜੀ। ਇਹ ਬਾਈ ਦਾ ਮੋਬਾਈਲ ਨੰਬਰ ਹੈ ਮਿੱਤਰੋ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ।
ਹਾਂਜੀ।
ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਬਾਈ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ।